ਦੋਸਤੋ, ਮੈਂ ਹਰਜੀਤ ਸਿੰਘ ਬਲਾੜ੍ਹੀ, ਮੈਂ ਅਕਸਰ ਹੀ ਤੁਹਾਡੇ ਨਾਲ YouTube ਅਤੇ Facebook ਤੇ ਵੱਖ-ਵੱਖ ਵਿਚਾਰਾਂ ਨਾਲ ਸਾਂਝ ਪਾਉਂਦਾ ਰਹਿਣਾ। ਅੱਜ ਮੈਂ ਜੋ ਵਿਸ਼ੇ ਨਾਲ ਤੁਹਾਡੇ ਨਾਲ ਸਾਂਝ ਪਾਉਣੀ ਆ, ਉਹ ਬੜਾ ਹੀ ਅੱਜ ਦੇ ਸਮੇਂ ਦੇ ਵਿੱਚ ਅਹਿਮ ਹੈ, ਜੋ ਕਿ ਸਾਡੇ ਤਖਤ ਦੇ ਜਥੇਦਾਰ ਸਾਹਿਬਾਨਾਂ ਬਾਰੇ ਬਹੁਤ ਵਿਵਾਦ ਚੱਲ ਰਿਹਾ ਹੈ। ਦੋਸਤੋ, ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਤੇ ਸਾਡੇ ਮਹਾਨ ਤਖਤਾਂ, ਜਥੇਦਾਰ ਸਾਹਿਬਾਨਾਂ ਸੰਬੰਧੀ ਬਹੁਤ ਕੁਝ ਗਲਤ, ਬੇਲੋੜਾ ਪ੍ਰਚਾਰ ਅਤੇ ਧਰਮ ਦੀ ਬਦਨਾਮੀ ਕੀਤੀ ਜਾ ਰਹੀ ਹੈ। ਇਹ ਸਭ ਕੁਝ ਬਹੁਤੇ ਤਾਂ ਸਾਡੇ ਹੀ ਸਿੱਖ ਭਰਾ ਅਤੇ ਕੁਝ ਗੈਰ ਸਿੱਖ ਜੋ ਸਿੱਖੀ ਸਿਧਾਂਤਾਂ ਤੋਂ ਬਿਲਕੁਲ ਕੋਰੇ ਨੇ, ਉਹ ਸਾਡੇ ਧਰਮ ਦੀ ਬਦਨਾਮੀ ਕਰਨ ਦਾ ਸੋਸ਼ਲ ਮੀਡੀਆ ਤੇ ਸਵਾਦ ਲੈ ਰਹੇ ਨੇ। ਸੋ ਅੱਜ ਸਾਡੇ ਜਥੇਦਾਰ ਸਾਹਿਬਾਨ ਕਿਹੋ ਜਿਹੇ ਹੋਣੇ ਚਾਹੀਦੇ ਨੇ, ਅੱਜ ਮੈਂ ਤੁਹਾਨੂੰ ਇਸ ਵੀਡੀਓ ਰਾਹੀਂ ਆਪਣੇ ਵਿਚਾਰ ਸਾਂਝੇ ਕਰ ਰਿਹਾ। ਸਾਡੇ ਅਕਾਲ ਤਖਤ ਸਾਹਿਬ ਅਤੇ ਬਾਕੀ ਤਖਤ ਸਾਹਿਬਾਨ ਸਾਡੇ ਸਰਬ ਉੱਚ ਅਤੇ ਮਹਾਨ ਨੇ। ਦੋ ਤਖਤ ਤਖਤ ਜਿਹੜੇ ਨੇ, ਉਹ ਬਾਹਰਲੇ ਸੂਬਿਆਂ ਦੇ ਵਿੱਚ ਨੇ, ਜਿਨ੍ਹਾਂ ਦਾ ਪ੍ਰਬੰਧ ਉੱਥੋਂ ਦੀਆਂ ਕਮੇਟੀਆਂ ਚਲਾ ਰਹੀਆਂ ਨੇ। ਤਿੰਨ ਤਖਤ ਤਖਤ ਸਾਹਿਬਾਨ ਸਾਡੇ ਪੰਜਾਬ ਵਿੱਚ ਨੇ ਤੇ ਜਿਨ੍ਹਾਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਂਦੀ ਹੈ। ਇਹਨਾਂ ਤਖਤਾਂ ਤੇ ਬੈਠੇ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬਾਨ ਗੁਰਮਤਿ ਦੇ ਗਿਆਤਾ ਅਤੇ ਉੱਚ ਗੁਣਾਂ ਅਤੇ ਉੱਚ ਵਿਵਹਾਰ ਦੇ ਧਾਰਨੀ ਹੁੰਦੇ ਨੇ ਔਰ ਹੋਣੇ ਵੀ ਚਾਹੀਦੇ ਨੇ। ਉਹਨਾਂ ਦੀ ਨਿਯੁਕਤੀ ਮੌਜੂਦਾ ਚੱਲਦੇ ਪ੍ਰਬੰਧ ਅਤੇ ਵਿਧਾਨ ਵਿਧੀ ਅਨੁਸਾਰ ਚੁਣੀ ਹੋਈ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ ਰਹੀ ਹੈ। ਸਾਡੇ ਜਥੇਦਾਰ ਸਾਹਿਬਾਨ ਸਿੱਖੀ ਸਿਧਾਂਤਾਂ, ਪਰੰਪਰਾਵਾਂ ਅਤੇ ਸਿੰਘ ਸਿੱਖ ਪੰਥ ਅਤੇ ਸਿੱਖ ਧਰਮ ਦੇ ਪਸਾਰ ਅਤੇ ਪ੍ਰਚਾਰ ਦੇ ਰਖਵਾਲੇ ਅਤੇ ਪਹਿਰੇਦਾਰ ਨੇ। ਸਾਡੇ ਜਥੇਦਾਰ ਸਾਹਿਬਾਨ ਕਿਸੇ ਵੀ ਵੱਡੇ ਤੋਂ ਵੱਡੇ ਸਿਆਸੀ ਅਤੇ ਸਰਕਾਰੀ ਅਹੁਦੇ ਜਾਂ ਰੁਤਬੇ ਤੋਂ ਉੱਪਰ ਨੇ, ਕਿਉਂਕਿ ਉਹ ਸਾਡੇ ਸਰਬ ਉੱਚ ਤਖਤ ਤੇ ਬੈਠੇ ਨੇ। ਸਾਡੇ ਜਥੇਦਾਰ ਸਾਹਿਬਾਨ ਆਮ ਵਿਅਕਤੀ ਨਹੀਂ, ਉਹ ਸਿੱਖਾਂ ਦੇ ਖਾਸ ਅਤੇ ਵਿਸ਼ੇਸ਼ ਵਿਅਕਤੀ ਨੇ। ਉਹ ਵਿਸ਼ੇਸ਼ ਗੁਣਾਂ ਦੇ ਧਾਰਨੀ ਨੇ, ਜਿਨ੍ਹਾਂ ਦਾ ਹੋਰ ਧਰਮਾਂ ਦੇ ਲੋਕ ਵੀ ਬੜਾ ਆਦਰ ਸਤਿਕਾਰ ਕਰਦੇ ਨੇ। ਸਾਡੇ ਜਥੇਦਾਰ ਸਾਹਿਬਾਨ ਲੋਕਾਂ ਲਈ ਵੀਆਈਪੀ ਜਾਂ ਵੀਵੀਆਈਪੀ ਨਹੀਂ, ਸਗੋਂ ਉਹਨਾਂ ਤੋਂ ਵੀ ਉੱਚੇ ਨੇ।
ਸਾਡੇ ਜਥੇਦਾਰ ਸਾਹਿਬਾਨ ਆਮ ਨਹੀਂ, ਉਹ ਸਿਆਸੀ ਅਤੇ ਫਿਲਮੀ ਸਿਤਾਰਿਆਂ ਦੇ ਰੁਤਬਿਆਂ ਕਰਕੇ ਉਹਨਾਂ ਦੇ ਵਿਆਹ ਸਮਾਗਮਾਂ 'ਚ ਜਾ ਕੇ ਅਰਦਾਸਾਂ ਕਰਕੇ ਉਹ ਆਪਣੀ ਪਦਵੀ ਨੂੰ ਘਟਾਉਂਦੇ ਨਹੀਂ। ਸਾਡੇ ਜਥੇਦਾਰ ਸਾਹਿਬਾਨ ਦੂਜੀਆਂ ਰਾਜਸੀਆਂ ਪਾਰਟੀਆਂ, ਸਿੱਖ ਧਰਮ ਵਿਰੋਧੀ ਜਥੇਬੰਦੀਆਂ, ਉੱਚ ਸਿਆਸੀ ਜਾਂ ਸਰਕਾਰੀ ਅਹੁਦਿਆਂ ਵਾਲੇ ਲੋਕਾਂ ਨਾਲ ਯਾਰੀਆਂ ਨਹੀਂ ਪਾਲਦੇ ਅਤੇ ਨਾ ਹੀ ਅਜਿਹਾ ਕਰਨ ਵਿੱਚ ਉਹ ਆਪਣਾ ਮਾਣ ਮਹਿਸੂਸ ਕਰਦੇ ਨੇ। ਸਾਡੇ ਜਥੇਦਾਰ ਸਾਹਿਬਾਨ ਦੇਸ਼ ਜਾਂ ਰਾਜ ਦੇ ਮੁਖੀ ਜਾਂ ਕਿਸੇ ਹੋਰ ਵੱਡੇ ਅਹੁਦੇ ਵਾਲੇ ਵਿਅਕਤੀ ਕੋਲ ਆਪ ਨਹੀਂ ਜਾਂਦੇ ਅਤੇ ਨਾ ਹੀ ਉਹਨਾਂ ਨੂੰ ਫੋਨ ਕਰਦੇ ਨੇ। ਵੱਡਾ ਛੋਟਾ ਵਿਅਕਤੀ ਜਥੇਦਾਰ ਸਾਹਿਬਾਨ ਦੀ ਮਹਾਨਤਾ ਅਤੇ ਸਤਿਕਾਰ ਵਜੋਂ ਉਹਨਾਂ ਨੂੰ ਆਪ ਫੋਨ ਕਰਦਾ ਹੈ ਅਤੇ ਆਪ ਉਹਨਾਂ ਕੋਲ ਆਉਂਦਾ ਹੈ। ਸਾਡੇ ਜਥੇਦਾਰ ਸਾਹਿਬਾਨ ਕਿਸੇ ਵੀ ਗੈਰ ਧਰਮੀ ਕਿਸੇ ਸੰਸਥਾ ਦੇ ਮੁਖੀਆਂ ਤੋਂ ਉੱਪਰ ਨੇ, ਕਿਉਂਕਿ ਉਹ ਦੁਨੀਆ ਦੇ ਇੱਕ ਵਿਸ਼ੇਸ਼ ਧਰਮ ਦੇ ਤਖਤ ਤੇ ਬੈਠੇ ਨੇ। ਸਾਡੇ ਜਥੇਦਾਰ ਸਾਹਿਬਾਨ ਕਿਸੇ ਇਕੱਤਰਤਾ ਵਿੱਚ ਆਪਣੇ ਵਿਰੋਧੀਆਂ ਨੂੰ ਇਤਰਾਜ਼ਯੋਗ ਸ਼ਬਦ ਵਰਤ ਕੇ ਜਾਂ ਉਂਗਲ ਖੜ੍ਹੀ ਕਰਕੇ ਭੜਕ ਕੇ ਸੰਬੋਧਨ ਨਹੀਂ ਕਰਦੇ। ਉਹ ਅਹੁਦੇ ਦੀ ਮਰਿਆਦਾ, ਹਲੀਮੀ ਅਤੇ ਸ਼ਾਂਤੀ ਦੇ ਪੁੰਜ ਹੁੰਦੇ ਨੇ, ਕਿਉਂਕਿ ਉਹ ਆਮ ਲੋਕਾਂ ਦੇ ਵਿਵਹਾਰ ਅਤੇ ਅਹੁਦਿਆਂ ਤੋਂ ਉੱਪਰ ਨੇ। ਉਹਨਾਂ ਦਾ ਕਿਰਦਾਰ ਕੌਮ ਅਤੇ ਲੋਕਾਂ ਲਈ ਮਿਸਾਲ ਹੁੰਦਾ ਹੈ। ਸਾਡੇ ਜਥੇਦਾਰ ਸਾਹਿਬਾਨ ਕੋਈ ਫੈਸਲਾ ਕਰਨ, ਮੀਡੀਆ 'ਚ ਜਾਣ ਅਤੇ ਕਿਸੇ ਵੀ ਵਿਵਾਦ ਨੂੰ ਹੱਲ ਕਰਨ ਤੋਂ ਪਹਿਲਾਂ ਸੋਚਦੇ ਨੇ ਕਿ ਮੇਰੇ ਤੋਂ ਕਿਸੇ ਰਹਿਤ ਮਰਿਆਦਾ, ਪਰੰਪਰਾ ਦੀ ਉਲੰਘਣਾ ਤਾਂ ਨਹੀਂ ਹੋ ਰਹੀ। ਸਾਡੇ ਜਥੇਦਾਰ ਸਾਹਿਬਾਨ ਧਰਮ ਸਿਧਾਂਤਾਂ ਦੇ ਵਿਦਵਾਨ ਨੇ, ਉਹ ਖੁਦ ਫੈਸਲਾ ਲੈਣ ਦੇ ਸਮਰੱਥ ਨੇ। ਉਹ ਖੁੱਲ੍ਹੇਆਮ ਅੱਜ ਦੇ ਸਿਆਸੀ ਅਤੇ ਵਿਦਵਤਾ ਦੇ ਉਲਾਰ ਵਾਲੇ ਵਿਅਕਤੀ ਅਤੇ ਪੱਖਪਾਤੀ ਵਿਦਵਾਨਾਂ ਅਤੇ ਪਬਲਿਕ ਤੋਂ ਸਲਾਹਾਂ ਨਹੀਂ ਮੰਗਦੇ। ਸਾਡੇ ਜਥੇਦਾਰ ਸਾਹਿਬਾਨ ਇਸ ਉੱਚ ਪਦਵੀ ਤੇ ਨਿਯੁਕਤ ਹੋਣ ਤੋਂ ਪਹਿਲਾਂ ਖੁਦ ਆਪਣੇ ਅੰਦਰ ਝਾਤ ਮਾਰ ਕੇ ਦੇਖਦੇ ਨੇ ਕਿ ਮੇਰੇ 'ਚ ਕੋਈ ਅਜਿਹਾ ਦੋਸ਼, ਕੁਰਹਿਤ ਤਾਂ ਨਹੀਂ।
ਰਿਹਾ, ਜਿਸ ਲਈ ਉਹ ਬਾਅਦ ਵਿੱਚ ਇਸ ਅਹੁਦੇ ਅਤੇ ਤਖਤ ਦਾ ਵਕਾਰ ਘਟਾਉਣ ਲਈ ਜ਼ਿੰਮੇਵਾਰ ਹੋਣ ਅਤੇ ਉਹਨਾਂ ਨੂੰ ਇਸ ਅਹੁਦੇ ਤੇ ਨਮੋਸ਼ੀ ਮਿਲੇ। ਜੇ ਸਾਡੇ ਜਥੇਦਾਰ ਸਾਹਿਬਾਨ 'ਚ ਅਜਿਹਾ ਕੁਝ ਮਹਿਸੂਸ ਹੁੰਦਾ ਹੈ, ਕੋਈ ਘਾਟ ਮਹਿਸੂਸ ਹੁੰਦੀ ਹੈ, ਤਾਂ ਉਹ ਇਸ ਉੱਚ ਅਹੁਦੇ ਲਈ ਆਪਣੇ ਆਪ ਨੂੰ ਸਮਰੱਥ ਨਹੀਂ ਸਮਝਦੇ। ਸਾਡੇ ਜਥੇਦਾਰ ਸਾਹਿਬਾਨ ਇੱਕ ਪਵਿੱਤਰ ਸ਼ਖਸੀਅਤ ਹੁੰਦੇ ਨੇ। ਉਹਨਾਂ ਦੇ ਆਚਰਣ ਤੇ ਜਾਂ ਕੋਈ ਹੋਰ ਉਂਗਲ ਉੱਠਣੀ ਹੀ ਨਹੀਂ ਚਾਹੀਦੀ। ਉਹ ਸਿੱਖ ਸੰਗਤ ਨੂੰ ਕਿਸੇ ਹੋਣੀ ਅਣਹੋਣੀ ਲਈ ਗੁਰੂ ਦਾ ਭਾਣਾ ਮੰਨਣਾ ਸਿਖਾਉਂਦੇ ਨੇ ਅਤੇ ਇਸ ਦੀ ਸਿੱਖਿਆ ਦਿੰਦੇ ਨੇ। ਆਪਣੇ ਆਪ ਨਾਲ ਕਿਸੇ ਅਣਹੋਣੀ ਜਾਂ ਅਹੁਦੇ ਦਾ ਖੁੱਸ ਜਾਣ ਲਈ ਉਹ ਵੀ ਭਾਣਾ ਮੰਨਦੇ ਨੇ। ਉਹ ਸਟੇਜਾਂ ਤੇ, ਸੋਸ਼ਲ ਮੀਡੀਆ ਤੇ ਜਾ ਕੇ ਹੋਰਾਂ ਤੇ ਦੋਸ਼ ਨਹੀਂ ਮੜ੍ਹਦੇ, ਰੋ ਕੇ ਹਮਦਰਦੀ ਨਹੀਂ ਲੈਂਦੇ। ਸਾਡੇ ਜਥੇਦਾਰ ਸਾਹਿਬਾਨ ਉੱਚ ਗੁਣਾਂ ਦੇ ਧਾਰਨੀ ਹੁੰਦੇ ਨੇ, ਉੱਚ ਗੁਣਾਂ ਦੇ ਮਾਲਕ ਹੁੰਦੇ ਨੇ, ਸਿੱਖੀ ਸਿਧਾਂਤਾਂ ਦੇ ਗਿਆਤਾ ਹੁੰਦੇ ਨੇ। ਉਹ ਕਿਸੇ ਵੀ ਹੋਣੀ ਅਣਹੋਣੀ ਨੂੰ ਬਰਾਬਰ ਸਮਝਦੇ ਨੇ ਤੇ ਇਹੋ ਸਿੱਖਿਆ ਦਿੰਦੇ। ਸੋ ਮੈਂ ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਾਡੇ ਜਥੇਦਾਰਾਂ ਦੇ ਵਿੱਚ ਇਹ ਸਾਰੇ ਗੁਣ ਹੋਣ ਤੇ ਸਾਡੀ ਕੌਮ ਸਫਲਤਾ ਅਤੇ ਬੁਲੰਦੀਆਂ ਤੇ ਪਹੁੰਚੇ। ਧੰਨਵਾਦ।